ਤਰਨਤਾਰਨ ਪੁਲਿਸ ਨੇ ਸ਼ਹਿਰ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਹੈ। ਫੜੇ ਗਏ ਲੁਟੇਰਿਆਂ ਕੋਲੋਂ ਪੁਲਿਸ ਨੇ ਲੋਕਾਂ ਕੋਲੋਂ ਖੋਹੇ ਦੋ ਆਈਫੋਨ, ਦੋ ਮੋਟਰਸਾਈਕਲ ਅਤੇ ਖੋਹ ਸਮੇਂ ਲੋਕਾਂ ਨੂੰ ਡਰਾਉਣ ਲਈ ਵਰਤਿਆ ਜਾਂਦਾ ਏਅਰ ਪਿਸਟਲ ਵੀ ਬਰਾਮਦ ਕੀਤਾ ਹੈ। ਫੜੇ ਗਏ ਲੁਟੇਰਿਆਂ ਦੀ ਉਮਰ ਮਹਿਜ਼ ਅਠਾਰਾਂ ਤੋਂ ਉੱਨੀ ਸਾਲ ਦੇ ਦਰਮਿਆਨ ਦੱਸੀ ਜਾ ਰਹੀ ਹੈ। ਫੜੇ ਗਏ ਲੁਟੇਰਿਆਂ ਦੀ ਪਛਾਣ ਪਿੰਡ ਬੰਡਾਲਾ ਨਿਵਾਸੀ ਗੁਰਜੀਤ ਸਿੰਘ ਤੇ ਹੁਸਨਦੀਪ ਸਿੰਘ ਅਤੇ ਪਿੰਡ ਸਫੀਪੁਰ ਨਿਵਾਸੀ ਹਰੀ ਸਿੰਘ ਵਜੋਂ ਹੋਈ ਹੈ। ਡੀਐਸਪੀ ਸਿਟੀ ਕਮਲਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਉਕਤ ਲੁਟੇਰਿਆਂ ਨੂੰ ਨਾਕੇਬੰਦੀ ਦੌਰਾਨ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਪੁਲਿਸ ਨੇ ਲੋਕਾਂ ਕੋਲੋਂ ਖੋਹੇ ਮੋਬਾਈਲ ਫੋਨ ਤੇ ਮੋਟਰਸਾਈਕਲ ਬਰਾਮਦ ਕੀਤਾ ਹੈ। ਡੀਐਸਪੀ ਨੇ ਦੱਸਿਆ ਕਿ ਫੜੇ ਗਏ ਨੌਜਵਾਨਾਂ ਵੱਲੋਂ ਲੁੱਟ ਖੋਹ ਕਰਨ ਸਮੇਂ ਲੋਕਾਂ ਨੂੰ ਡਰਾਉਣ ਲਈ ਏਅਰ ਪਿਸਟਲ ਦੀ ਵਰਤੋਂ ਕੀਤੀ ਜਾਂਦੀ ਸੀ, ਜੋ ਵੀ ਬਰਾਮਦ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਅੱਗੇ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਖੋਹ ਦੇ ਵਿੱਚ ਅਸੀਂ ਤਿੰਨ ਬੰਦੇ, ਗੁਰਜੀਤ, ਹੁਸਨਦੀਪ ਤੇ ਹਰੀ, ਇਹ ਬੱਸ ਸਟੈਂਡ ਚੌਂਕੀ ਇੰਚਾਰਜ ਨੇ ਐਸਐਚਓ ਰਜਿੰਦਰ ਸਿੰਘ ਦੀ ਹਦਾਇਤ ਤੇ ਸਖਤ ਕਾਰਵਾਈ ਕਰਦੇ ਅਰੈਸਟ ਕੀਤੇ ਆ। ਇਹਨਾਂ ਕੋਲ ਦੋ ਆਈਫੋਨ ਤੇ ਦੋ ਖੋਹ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਆ। ਇਹਨਾਂ ਕੋਲ ਇੱਕ ਏਅਰ ਪਿਸਟਲ ਵੀ ਰਿਕਵਰ ਕੀਤਾ। ਇਹ ਏਅਰ ਪਿਸਟਲ ਵਿਖਾ ਕੇ ਖੋਹ ਕਰਦੇ ਸੀ। ਇਹ ਹਜੇ ਅ, ਛੋਟੀ ਉਮਰ ਦੇ ਹੀ ਆ, ਉੱਨੀ ਨਹੀਂ ਵੀਹ ਸਾਲ ਦੇ ਆ ਸਾਰੇ। ਤੇ ਇਹ ਬੇਸਿਕਲੀ ਤਰਨਤਾਰਨ ਹੀ ਮੋਟਰਸਾਈਕਲ ਤੇ ਜਿਹੜੀ ਹਜੇ ਤੱਕ ਪੁੱਛ ਕੇ ਆਇਆ, ਤਰਨਤਾਰਨ ਦੀ ਇਹਨਾਂ ਖੋਹ ਕੀਤੀ ਆ ਤੇ ਜਿਹੜਾ ਮੋਟਰਸਾਈਕਲ ਹੈ ਉਹ ਉਹਨਾਂ ਚੱਬੇ ਲਾਗੋਂ ਖੋਹ ਕੀਤਾ, ਇੱਕ ਮੋਟਰਸਾਈਕਲ ਨਾਲ ਬੰਡਾਲੇ ਲਾਗੋਂ ਖੋਹ ਕੀਤਾ ਜਿਹੜਾ ਇਹਨਾਂ ਕੋਲ ਰਿਕਵਰ ਹੋਇਆ। ਇਹ ਬੰਡਾਲੇ ਦੇ ਆ ਰਹਿਣ ਵਾਲੇ, ਦੋ ਬੰਡਾਲੇ ਦੇ ਆ ਤੇ ਇੱਕ ਸਫੀਪੁਰ ਦਾ ਵਾ। ਤੇ ਇਹ।